ਹਾਂਜੀ, ਤਾਂ ਲਓ ਜੀ, ਆਪਾਂ ਫੇਰ ਤੋਂ ਕੜਾਹੀ ਧਰਤੀ ਆ ਘਿਓ ਦੀ ਤੇ ਦੇਸੀ ਘਿਓ ਪਾਤਾ ਇਹ ਵਿੱਚ ਕੜਾਹੀ 'ਚ, ਤੇ ਆਪਾਂ ਲੱਗੇ ਆ ਫਿਰ ਤੋਂ ਪੰਜੀਰੀ ਬਣਾਉਣ ਦੂਸਰੀ ਵਾਰ। ਤੇ ਸਾਡੀ ਪੰਜੀਰੀ ਪਹਿਲੀ ਖਤਮ ਹੋ ਗਈ ਆ, ਤੇ ਹੁਣ ਪੰਜੀਰੀ ਤੋਂ ਬਿਨਾਂ ਚਾਹ ਨਹੀਂ ਸਵਾਦ ਲੱਗਦੀ, ਤੇ ਆਹ ਬ੍ਰੈਡ ਰਸ ਜੇ ਜੀ ਨਹੀਂ ਕਰਦਾ ਖਾਣ ਨੂੰ, ਤੇ ਬਸ ਫਿਰ ਵੀ ਦਿਲ ਕਰਦਾ ਕਿ ਹੁਣ ਠੰਡ ਆ ਤੇ ਪੰਜੀਰੀ ਹੋਵੇ ਚਾਹ ਦੇ ਨਾਲ। ਤੇ ਇਸ ਕਰਕੇ ਫਿਰ ਆਪਾਂ ਹੁਣ ਪੰਜੀਰੀ ਖਤਮ ਹੋ ਗਈ ਤੇ ਆਪਾਂ ਲੱਗੇ ਆ ਪੰਜੀਰੀ ਬਣਾਉਣ, ਜਿਹਨੂੰ ਕਹਿੰਦੇ ਆ ਕਿ ਭਾਂਡਾ ਲੱਗੇ ਆ ਬਣਾਉਣ, ਕਈ ਭਾਂਡਾ ਕਹਿੰਦੇ ਆ। ਤੇ ਬਾਕੀ ਆਪਾਂ ਸਮਾਨ ਦੀ ਤਿਆਰੀ ਕਰਨ ਲੱਗੇ ਆ, ਸਾਰਾ ਸਮਾਨ ਹੈਗਾ ਰੈਡੀ ਆ। ਤੇ ਬਾਕੀ ਚਲੋ ਜੀ, ਆਪਾਂ ਲੱਗੇ ਆ ਆਪਾਂ ਪੰਜੀਰੀ ਬਣਾਉਣ, ਤੇ ਠੰਡ ਬਹੁਤ ਜ਼ਿਆਦੀ ਆ, ਧੁੱਪਾਂ ਲੱਗਣ ਨਹੀਂ ਦਈਆਂ। ਤੇ ਬਾਕੀ ਚਲੋ ਜੀ, ਕਰਦੇ ਆ ਆਪਾਂ ਜੋ ਵੀ ਪਾਉਂਦੇ ਆ ਸ਼ੇਅਰ ਤੁਹਾਡੇ ਅੱਗੇ।
ਹਾਂਜੀ, ਆਪਾਂ ਲਿਆ ਸੀ ਕਿਲੋ ਘਿਓ ਤੇ ਕਿਲੋ ਵੇਸਣ ਮੋਟਾ, ਤੇ ਘਿਓ ਦੇ ਵਿੱਚ ਵੇਸਣ ਪਾਤਾ ਸੀ। ਮੈਂ ਕੜਛੀ ਮਾਰਨ ਡਈ ਸੀ ਫਿਰ, ਤੇ ਕਿੰਨਾ ਟਾਈਮ ਮੈਨੂੰ ਕਾਫੀ ਦੇਰ ਕੜਛੀ ਮਾਰਨੀ ਪੈਂਦੀ ਆ, ਜਿੰਨਾ ਟਾਈਮ ਲਾਲ ਬਰਾਊਨ ਨਹੀਂ ਹੋ ਜਾਂਦਾ, ਤੇ ਅੱਧਾ ਪੌਣਾ ਘੰਟਾ ਲੱਗਦਾ ਵਾ। ਤੇ ਉਹਨਾਂ ਟਾਈਮ ਆਪਾਂ ਮਾਰਦੇ ਪਏ ਹਾਂ ਕੜਛੀਆਂ, ਤੇ ਆਪਣਾ ਸਮਾਨ ਸਾਰਾ ਰੈਡੀ ਸੀ। ਤੇ ਲਾਗੇ ਆਪਾਂ ਮਖਾਣੇ ਗਰਮ ਕੀਤੇ ਸੀ ਤੇ ਉਹਨੂੰ ਪੀਸ ਕੇ ਪਾਉਣਾ ਵਾ। ਤੇ ਬਾਕੀ ਕਾਜੂ, ਬਦਾਮ ਤੇ ਗਿਰੀ ਤੇ ਸੁੰਢ ਤੇ ਬਹੁਤ ਸਮਾਨ ਸੀ ਜਿਹੜਾ ਆਪਾਂ ਅਲਸੀ, ਸਾਰਾ ਸਮਾਨ ਆਪਾਂ ਪਾਉਣਾ ਸੀ ਵਿੱਚ। ਤੇ ਖੰਡ ਵੀ ਪੀਸੀ ਪੀਸ ਕੇ ਖੰਡ, ਦੇਸੀ ਖੰਡ ਪਾਈ ਦੀ ਆ। ਤੇ ਇੱਧਰ ਆਪਣਾ ਮੈਂ ਕੜਛੀ ਮਾਰਨ ਡਈ ਸੀ, ਤੇ ਕਿੰਨਾ ਟਾਈਮ ਭੁੰਨਣਾ ਪੈਂਦਾ ਵਾ ਇਹਨੂੰ ਵੇਸਣ ਨੂੰ। ਤੇ ਆ ਬਾਕੀ ਸਾਰਾ ਸਮਾਨ ਆਪਣਾ ਗ੍ਰੈਂਡ ਕੀਤਾ ਹੋਇਆ ਸੀ, ਕਾਜੂ, ਬਦਾਮ, ਸਾਰਾ ਸਮਾਨ। ਤੇ ਆਪਣੀ ਪੰਜੀਰੀ ਬਣ ਗਈ ਆ, ਕਾਫੀ ਟਾਈਮ ਲੱਗਾ। ਤੇ ਹੁਣ ਆਪਾਂ ਸਾਰਾ ਸਮਾਨ ਪਾਉਣਾ ਵਿੱਚ, ਤੇ ਇੱਧਰ ਪੰਜੀਰੀ ਬਣ ਗਈ ਆਪਣੀ।
ਹਾਂਜੀ, ਪੰਜੀਰੀ ਬਣ ਗਈ ਆ ਤੇ ਆਪਾਂ ਹੁਣ ਕੱਢਤੀ ਆ ਡੱਬੇ 'ਚ।